ਭੈਣ ਤੋਂ ਕਹਿੰਦੀ ਹੈਗਾ, ਆਪ ਵੀ ਕਹਿੰਦੇ ਹੈਗਾ, ਪਰ ਇੰਨਾ ਪੈਸੇ ਮੈਨੂੰ ਕੌਣ ਦੇਊਗਾ ਖਾਣ ਵਾਸਤੇ?
ਹਾਂ।
ਭੈਣ ਵਿਚਾਰੀ ਕੱਲੀ ਸਾਂਭੀ ਜਾਂਦੇ ਹੈਗਾ, ਤੁਸੀਂ ਕਿਹੜਾ ਵੀ ਸਾਨੂੰ ਦੇਖ ਕੇ ਜਾਂਦੇ ਹੈਗੇ।
ਸੋਨੀ ਹੁਣ ਧੋ ਕੇ ਆਈ ਸੀ ਕੱਪੜੇ, ਮੈਂ ਕਿਹਾ ਤੇਜ਼ ਕਰ ਲਈਏ ਮਾੜੀ ਜਿਹੀ, ਹੁਣ ਇਹਨੂੰ ਚਾਹ ਚੂਹ ਪਿਆਈਏ, ਵਿਚਾਰੀ ਥੱਕ ਗਈ ਏ, ਬਹਿੰਦੀ ਤੇ ਹੈ ਕੋਈ ਨੀ, ਜਿੰਨਾ ਮਰਜ਼ੀ ਇਹਨੂੰ ਆਖੋ, ਸਾਰਾ ਕੰਮ ਸੰਭਾਲ ਲੈਂਦੀ ਏ ਘਰ ਦਾ।
ਚਿੱਟੇ ਸੂਟ ਤੇ ਦਾਗ ਪੈ ਗਏ ਗਲੀ ਵਿੱਚ ਕਾਰਾ, ਕਨੀਆਂ ਤੇ ਜਾ ਕੇ ਮੈਂ ਬਿਤ ਗਈ। ਮੈਂ ਕੀ ਕਰਾਂ ਦਿਲਦਾਰਾ, ਕਨੀਆਂ ਤੇ ਜਾ ਕੇ ਮੈਂ ਬਿਤ ਗਈ।
ਵਾਹ ਜੀ ਵਾਹ, ਕਿਆ ਬਾਤ ਹੈ। ਸਤਿ ਸ੍ਰੀ ਅਕਾਲ ਭੈਣੇ।
ਆਓ ਜੀ, ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਸਿਖਾਈ ਜਾਂਦੀ ਕੁੜੀਆਂ ਨੂੰ ਕੰਮ?
ਹੋਰ ਬਸ ਮੈਂ ਕਿਹਾ ਵਿਹਲੇ ਚਲੋ, ਨਾਲੇ ਇਹਨਾਂ ਵਿਚਾਰੀਆਂ ਦੇ ਪੱਲੇ ਕੋਈ ਗੁਣ ਪੈ ਜਾਏਗਾ, ਨਾਲੇ ਮੇਰਾ ਟਾਈਮ ਪਾਸ ਹੋ ਜਾਂਦਾ।
ਨਾ ਨਾ, ਠੀਕ ਹੈ, ਚਲੋ ਜੇ ਆਪਣੇ ਕੋਲ ਗੁਣ ਹੋਵੇ ਹੈਗਾ, ਵੰਡਣਾ ਚਾਹੀਦਾ ਹੈ। ਤੇ ਹੋਰ ਕਿਵੇਂ ਭਾਜੀ?
ਹਾਂ, ਸਭ ਵਧੀਆ। ਭਾਜੀ ਗਏ ਨੇ ਖੇਤ ਨੂੰ।
ਅੱਛਾ, ਖੇਤ ਗਿਆ ਹੈ?
ਕੱਦੂ ਤੋੜਨੇ ਹਨ, ਬਾਹਰ ਨੂੰ ਗਏ। ਹੋਰ ਸੁਣਾਓ ਪਰਿਵਾਰ ਦੀ?
ਬਸ ਵਧੀਆ। ਸੋਨੀ ਨਹੀਂ ਦਿਖਦੀ ਕਿਤੇ।
ਨਾ ਭਾਈ, ਮੈਨੂੰ ਇਹ ਦੱਸ ਵੀ ਸੋਨੀ ਨੂੰ ਮਿਲਣ ਆਇਆ ਕਿ ਸਾਨੂੰ?
ਉਹ ਮੈਂ ਤਾਂ ਸਾਰਿਆਂ ਨੂੰ ਮਿਲਣ ਆਇਆ।
ਮੈਨੂੰ ਲੱਗਦਾ ਤੁਸੀਂ ਸਾਡੀ ਸੋਨੀ ਪੱਟ ਦੇਣੀ, ਉਹਨੂੰ ਐਕਟਰਨੀ ਬਣਾ ਛੱਡਣਾ ਤੁਸੀਂ ਤੇ ਸਾਡਾ ਮੁੜ ਕੇ ਕੰਮ ਵੀ ਨਹੀਂ ਇਹ ਕਰਨਾ।
ਉਹ ਨਹੀਂ ਨਹੀਂ, ਐਕਟਰਨੀ ਨਹੀਂ ਬਣਾਉਂਦੇ।
ਹਾਂ।
ਪਤਾ ਕੀ ਗੱਲ ਏ, ਲੋਕਾਂ ਨੇ ਨਾ ਸੋਨੀ ਨੂੰ ਕੀਤਾ ਬੜਾ ਜ਼ਿਆਦਾ ਪਸੰਦ ਬਾਹਰ ਤੱਕ। ਅੱਛਾ। ਤੇ ਚੱਲ ਐਵੇਂ ਵੀ ਲੋਕਾਂ ਨੂੰ ਉਹਦੀ ਗੱਲਬਾਤ ਵਧੀਆ ਲੱਗਦੀ ਏ ਤੇ ਮੈਂ ਆ ਜਾਂਦਾ ਉਹਦੀ ਇੰਟਰਵਿਊ ਕਰਨ। ਤੇ ਮੈਂ ਕਿਹਾ ਚੱਲ ਅੱਜ ਵੀ ਵਿਹਲੇ ਜੇ ਸੀ ਤੇ ਮੈਂ ਕਿਹਾ ਜਾ ਕੇ ਸੋਨੀ ਦੀ ਇੰਟਰਵਿਊ ਕਰਨੇ ਆ ਤੇ ਕਰਾਨੇ ਆ ਗੱਲਬਾਤ ਦਰਸ਼ਕਾਂ ਨਾਲ। <laughs> ਕਿੱਥੇ ਹੈ?
ਨਹੀਂ, ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਹੈ। ਉਹ ਇੱਕ ਮਿਹਨਤ ਮਜ਼ਦੂਰੀ ਕਰਨ ਵਾਲੀ ਹੈ ਬਹੁਤ। ਜੇ ਉਹ ਸੱਟ ਫੇਟ ਉਹਨੂੰ ਲੱਗ ਵੀ ਗਈ ਸੀ ਨਾ, ਉਹਨੇ ਬਿਲਕੁਲ ਕੰਮ ਇੱਕ ਦਿਨ ਵੀ ਨਹੀਂ ਛੱਡਿਆ, ਔਖੀ ਹੋ ਕੇ ਵੀ ਮੇਰਾ ਕੰਮ ਕਰਦੀ ਰਹੀ ਏ।
ਠੀਕ ਏ।
ਵੀ ਬਹੁਤ ਵਧੀਆ। ਚਲੋ ਮੈਂ ਤਾਂ ਕਹਿੰਨੀ ਆ ਵੀ ਲੋਕੀ ਉਹਨੂੰ ਸਪੋਰਟ ਕਰਨ ਵੱਧ ਤੋਂ ਵੱਧ। ਚਲੋ ਜੇ ਤੁਸੀਂ ਉਹਨੂੰ ਕੰਮ ਦਿੰਦੇ ਹੋ, ਤੁਸੀਂ ਉਹਦੀ ਮਦਦ ਵੀ ਕਰਦੇ ਹੋ ਜਦੋਂ ਹੀ ਆਉਂਦੇ ਹੋ, ਤੇ ਚਲੋ ਚਾਹੀਦਾ ਵੇਖਣ ਵਾਲਿਆਂ ਨੂੰ ਵੀ ਗਲਤ ਕਮੈਂਟ ਛੱਡ ਕੇ ਉਹਦਾ ਸਾਥ ਦੇਣ। ਇਹ ਚੀਜ਼ਾਂ ਨਾ ਸੋਚਣ ਵੀ ਉਹ ਬਿਹਾਰੀ ਨੇ ਜਾਂ ਕੁਛ ਵੀ ਏ। ਹਰੇਕ ਇਨਸਾਨ ਨੂੰ ਪਰਮਾਤਮਾ ਨੇ ਆਪ ਬਣਾਇਆ, ਜਾਤਾਂ ਪਾਤਾਂ ਤਾਂ ਦੇਖੋ ਭਾਜੀ ਆਪਾਂ ਆਪ ਬਣਾਈਆਂ ਨੇ।
ਹਾਂ।
ਤੇ ਚਾਹੀਦਾ, ਚਲੋ ਹੁਣ ਮੈਂ ਵੀ ਤਾਂ ਉਹਦੀ ਸਪੋਰਟ ਕੀਤੀ ਹੈ, ਤੇ ਚਲੋ ਮੈਂ ਸਭ ਨੂੰ ਇਹ ਕਵਾਂਗੀ ਵੀ ਇਸ ਤਰ੍ਹਾਂ ਦੀਆਂ ਗੱਲਾਂ ਛੱਡ ਕੇ ਉਹਨਾਂ ਦੀ ਸਪੋਰਟ ਜ਼ਰੂਰ ਕਰਿਆ ਕਰੋ ਜੋ ਮਜਬੂਰ ਔਰ ਬੇਸਹਾਰਾ ਨੇ। ਚਲੋ ਸੋਨੀ ਨੂੰ ਮਿਲਾਨੇ ਆ ਤੁਹਾਨੂੰ, ਪਿੱਛੇ ਕੰਮ ਕਰਦੀ ਹੋਣੀ ਹੈ।
ਤੇ ਚਲੋ ਆ ਜਾਓ ਜੀ, ਇਹ ਤੇ ਮੇਰੀ ਛੋਟੀ ਸਿਸਟਰ ਭੈਣ ਜਿਨ੍ਹਾਂ ਦੇ ਘਰੇ ਸੋਨੀ ਕੰਮ ਕਰਦੀ ਹੈ। ਤੇ ਬਾਕੀ ਚਲੋ ਇਹਨਾਂ ਨੇ ਭੈਣ ਨੇ ਵੀ ਗੱਲਾਂ ਬੜੀਆਂ ਵਧੀਆ ਕੀਤੀਆਂ ਵੀ ਜੇਕਰ ਕੋਈ ਬੇਸਹਾਰਾ ਜਾਂ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਹੈ ਤਾਂ ਜ਼ਰੂਰ ਕਰਿਆ ਕਰੋ। ਬਲਕਿ ਇਹ ਗਲਤ ਗੱਲਾਂ ਨਾ ਸੋਚ ਕੇ ਵੀ ਕੋਈ ਇਹ ਗੱਲਾਂ ਨੂੰ, ਜਿਵੇਂ ਹੁਣ ਕਈਆਂ ਨੇ ਥੱਲੇ ਕਮੈਂਟ ਕੀਤੇ ਵੀ ਇਹ ਤਾਂ ਆਪਣਾ ਫਾਇਦਾ ਲੈ ਰਹੇ ਨੇ ਜੀ, ਇੰਜ ਕਰ ਰਹੇ ਨੇ। ਸਾਨੂੰ ਵੀਰ ਜੀ ਕੋਈ ਫਾਇਦੇ ਦੀ ਲੋੜ ਨਹੀਂ, ਪਰਮਾਤਮਾ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ।
ਬੜੀ ਉਸ ਮਾਲਕ ਦੀ ਕਿਰਪਾ ਹੈ, ਰੋਟੀ ਵਧੀਆ ਦਿੱਤੀ ਹੈ, ਵਧੀਆ ਖਾਂਦੇ ਆ ਅਸੀਂ। ਤਾਂ ਸਿਰਫ ਇੱਕ ਇਹ ਚੀਜ਼ ਹੈ ਵੀ ਚਲੋ ਤੁਸੀਂ ਉਹਨੂੰ ਪਸੰਦ ਕੀਤਾ, ਵਧੀਆ ਗੱਲਬਾਤ ਕਰਦੀ ਹੈ, ਲੋਕਾਂ ਨੂੰ ਇੱਕ ਸਿੱਖਿਆ ਦਿੰਦੀ ਹੈ ਸੋਨੀ, ਤੇ ਵੱਧ ਤੋਂ ਵੱਧ ਲੋਕਾਂ ਕੋਲ ਉਹਦੀ ਵੀਡੀਓ ਜਾਏ ਤੇ ਚਲੋ ਹੋਰ ਨਹੀਂ ਕੋਈ ਉਹਦੀ ਵੀਡੀਓ ਦੇਖ ਕੇ ਕੋਈ ਚੰਗੀਆਂ ਗੱਲਾਂ ਹੀ ਸਿੱਖੇਗਾ। ਅਸੀਂ ਤਾਂ ਕਰਕੇ ਸੋਨੀ ਨਾਲ ਗੱਲਬਾਤ ਕਰਾ ਦਿੰਦੇ ਆ ਤੇ ਚਲੋ ਅੱਜ ਵੀ ਦੇਖਦੇ ਆ। ਸੋਨੀ ਕਿੱਥੇ ਲੱਗੀ ਹੋਈ ਹੈ ਕੰਮ?
ਪਿੱਛੇ ਸੀ ਸ਼ਾਇਦ ਮੈਨੂੰ ਲੱਗਦਾ।
ਅੱਛਾ ਹਾਂ, ਦੇਖਦਾ ਮੈਂ ਜਾ ਕੇ। ਆ ਜਾਓ ਜੀ।
ਚਲੋ ਜਾਓ, ਮੈਂ ਚਾਹ ਬਣਾਨੀ ਆ।
ਠੀਕ ਹੈ।
ਠੀਕ ਹੈ।
ਸਤਿ ਸ੍ਰੀ ਅਕਾਲ ਸੋਨੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਕਿਵੇਂ, ਠੀਕ ਹੋ?
ਠੀਕ ਹੈ, ਬੈਠ ਜਾ ਕੁਰਸੀ 'ਚ।
ਹਾਂ, ਕੋਈ ਗੱਲ ਨਹੀਂ, ਮੈਂ ਬਹਿ ਜਾਣਾ। ਤੇ ਹੋਰ ਕਿਵੇਂ ਨੇ ਹੁਣ ਤੇਰੀਆਂ ਸੱਟਾਂ?
ਬਸ ਇੱਦਾਂ ਹੈਗਾ, ਮਾੜੇ ਮੋਟਾ ਠੀਕ ਹੋਇਆ ਪਿਆ ਹੈਗਾ।
ਅੱਛਾ, ਕੋਈ ਮਤਲਬ ਹੁਣ ਕਰ ਲਈ ਨਹੀਂ ਕੰਮ, ਹੁਣ ਚੱਕਰ ਤੇ ਨਹੀਂ ਕੋਈ?
ਭਾਜੀ, ਪੇਟ ਵਾਸਤੇ ਤਾਂ ਕਰਨੇ ਪੜੂਗਾ, ਹੁਣ ਜੇ ਨਹੀਂ ਕਰਾਂਗੇ ਤਾਂ ਆਪਾਂ ਖਾਵਾਂਗੇ ਕਿੱਥੋਂ ਫਿਰ?
ਹਾਂ, ਨਹੀਂ ਉਹ ਤਾਂ ਗੱਲ ਠੀਕ ਹੈ।
ਪੇਟ ਲਈ।
ਨਹੀਂ ਵੈਸੇ ਉਂਝ ਮਤਲਬ ਜੇ ਜ਼ਿਆਦਾ ਚੱਕਰ ਹੈ ਤਾਂ ਅਜੇ ਹੋਰ ਆਰਾਮ ਕਰ ਲੈ। ਮੈਂ ਭੈਣ ਵੀ ਕਹਿੰਦੀ ਸੀ ਵੀ ਆਂਦੀ ਇਹ ਆਪ ਹੀ ਨਹੀਂ ਬਹਿੰਦੀ, ਮੈਂ ਤਾਂ ਕਿਹਾ ਸੀ ਕੁਝ ਆਰਾਮ ਅਜੇ ਹੋਰ ਕਰ ਲੈ।
ਭੈਣ ਤੋਂ ਕਹਿੰਦੀ ਹੈਗਾ, ਆਪ ਵੀ ਕਹਿੰਦੇ ਹੈਗਾ, ਪਰ ਇੰਨਾ ਪੈਸੇ ਮੈਨੂੰ ਕੌਣ ਦੇਊਗਾ ਖਾਣ ਵਾਸਤੇ?
ਹਾਂ,
ਭੈਣ ਵਿਚਾਰੀ ਕੱਲੀ ਸਾਮੀ ਜਾਂਦੇ ਹੈਗਾ, ਤੁਸੀਂ ਕਿਹੜਾ ਵੀ ਸਾਨੂੰ ਦੇਖ ਕੇ ਜਾਂਦੇ ਹੈਗਾ।
ਨਹੀਂ ਮੈਂ ਤਾਂ ਆਉਂਦਾ ਹੀ ਰਹਿੰਦਾ ਵਾ, ਵੇਂਦਾ ਕਿਉਂ ਨਹੀਂ, ਤੂੰ ਤਾਂ ਲਾਮੇ ਲੱਗ ਹੀ ਦੇਣ ਆਉਂਦੇ ਹੀ ਐ।
ਹਾਂ।
ਤੇ ਨਾ ਚਲੋ ਮਜ਼ਾਕ ਨਾਲ ਤਾਂ ਮਜ਼ਾਕ ਆ, ਵੈਸੇ ਹੁਣ ਤੂੰ ਠੀਕ ਆ ਹੁਣ ਬਿਲਕੁਲ?
ਬਸ ਠੀਕ ਹੈ ਭਾਜੀ, ਹੁਣ ਠੀਕ ਠਾਕ ਹੋ ਗਈ ਹੈਗੀ।
ਅੱਛਾ, ਜਮਾ ਬਿਲਕੁਲ ਠੀਕ ਹੈ, ਕੋਈ ਤਕਲੀਫ ਤਾਂ ਨਹੀਂ ਹੁਣ ਸਰੀਰ 'ਚ?
ਹਾਂ, ਜਮਾ ਠੀਕ ਹੈ। ਨਹੀਂ, ਬਸ ਹੁਣ ਕੰਮ ਕੁਮ ਕਰਨੇ ਲੱਗੇ, ਹੁਣ ਕਿਹੜੀ ਤਕਲੀਫ ਹੈਗਾ ਜਦੋਂ।
ਹਾਂ ਚੱਲ ਸ਼ੁਕਰ ਹੈ ਪ੍ਰਮਾਤਮਾ ਦਾ ਤੂੰ ਠੀਕ ਹੋ ਗਈ। ਸਾਰੇ ਦਰਸ਼ਕ ਜਿੰਨੇ ਵੇਂਦੇ ਨੇ ਨਾ ਤੈਨੂੰ, ਆਪਾਂ ਵੀਡੀਓ ਪਾਈ ਹੈ, ਸਾਰੇ ਤੇਰੀ ਫਿਕਰ ਕਰਦੇ ਸੀ, ਸਾਰੇ ਕਹਿੰਦੇ ਹਨ ਵੀ ਸੋਨੀ ਛੇਤੀ ਠੀਕ ਹੋ ਜੇ, ਸਾਰੇ ਪ੍ਰਮਾਤਮਾ ਅੱਗੇ ਤੇਰੇ ਲਈ ਅਰਦਾਸਾਂ ਕਰਦੇ ਹਨ। ਉਹਨਾਂ ਨੂੰ ਕੁਝ ਕਹਿਣਾ ਚਾਹੇਂਗੀ ਤੂੰ?
ਉਹਦੇ ਲਈ ਮੇਰੇ ਤਰਫ ਸੇ ਬਹੁਤ ਬਹੁਤ ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਕਿ ਮੇਰੇ ਲਈ ਜਿਹੜੇ ਕੋਈ ਪਰਮਾਤਮਾ ਸੇ ਦੁਆ ਮੰਗੀ ਹੈਗਾ।
ਹਾਂ ਸੋਨੀ, ਤੂੰ ਪਤਾ ਕੀ ਗੱਲ ਹੈ, ਆਪਾਂ ਤੇਰੀ ਵੀਡੀਓ ਪਾਈ, ਤੂੰ ਵਧੀਆ ਗੱਲਾਂ ਕੀਤੀਆਂ ਵੀ ਤੂੰ ਆਪਣਾ ਕਰਕੇ ਖਾ ਰਹੀ ਹੈ, ਤੇ ਲੋਕਾਂ ਨੂੰ ਵੀ ਇਸ ਗੱਲ ਦੀ ਮਤਲਬ ਤੂੰ ਨਸੀਹਤ ਦਿੱਤੀ ਵੀ ਕੋਈ ਮਾੜਾ ਕੰਮ ਕਰਕੇ ਨਾ ਖਾਓ, ਤੇ ਲੋਕਾਂ ਨੇ ਵੇਲਾ ਤੈਨੂੰ ਇੰਨਾ ਪਸੰਦ ਕੀਤਾ ਵੀ ਤੇਰੇ ਹੱਥ ਤੇ ਦੁਆ ਕਰੀ ਵੀ ਸੋਨੀ ਨੂੰ ਸੱਟਾਂ ਵੱਜੀਆਂ, ਛੇਤੀ ਤੋਂ ਛੇਤੀ ਠੀਕ ਹੋ ਜੇ। ਤੇ ਬਾਕੀ ਅੱਛਾ ਬਿਲਕੁਲ ਠੀਕ ਹੈ।
ਨਹੀਂ ਭਾਜੀ, ਹੁਣ ਠੀਕ ਹੈਗਾ। ਹਾਂ, ਹੁਣ ਠੀਕ ਹੋ ਗਈ, ਮੈਂ ਕੰਮ ਕੁਮ ਕਰਨੇ ਲੱਗੀ ਹੈਗਾ, ਹੁਣ ਨਹੀਂ ਕੋਈ ਤਕਲੀਫ ਵੀ ਆਏਗਾ ਮੇਰੇ ਪਾਸ।
ਹਾਂ ਠੀਕ ਹੈ।
तो ਮੈਂ ਹੁਣ ਸਵਸਥ ਹੋ ਗਿਆ ਹੈਗਾ, ਜਿਹੜੇ ਗੱਲ ਹੈਗਾ ਪਰਮਾਤਮਾ ਦੀ ਦੁਆ ਸੇ ਠੀਕ।
ਲੈ ਵੀ ਦਰਸ਼ਕੋ, ਤੁਹਾਡੀਆਂ ਦੁਆਵਾਂ ਦੇ ਨਾਲ ਤੇ ਅਰਦਾਸਾਂ ਦੇ ਨਾਲ ਸੋਨੀ ਹੋ ਗਈ ਹੈ ਬਿਲਕੁਲ ਠੀਕ, ਕਿਉਂਕਿ ਇਹਦੇ ਵਿਚਾਰੀ ਦੇ ਚਾਣਚੱਕੇ ਸੱਟਾਂ ਵੱਜ ਗਈਆਂ ਹਨ ਤੇ ਕਾਫੀ ਦਿਨ ਤਕਲੀਫ 'ਚ ਰਹੀ, ਤੇ ਚਲੋ ਪ੍ਰਮਾਤਮਾ ਨੇ ਹੁਣ ਇਹਨੂੰ ਠੀਕ ਕਰਤਾ। ਤੇ ਬਾਕੀ ਅੱਗੇ ਆਪਾਂ ਹੁਣ ਸੋਨੀ ਨਾਲ ਗੱਲਬਾਤ ਕਰਾਵਾ ਕਰਾਂਗੇ ਤੇ ਵਧੀਆ ਵਧੀਆ ਇਹਦੀ ਪੰਜਾਬੀ ਸੁਣਾ ਕਰਾਂਗੇ ਤੇ ਸੋਹਣੀਆਂ ਸੋਹਣੀਆਂ ਗੱਲਾਂ ਕਰਾ ਕਰਾਂਗੇ। ਤੇ ਆ ਜਾਓ ਜੀ, ਫਿਰ ਆਪਾਂ ਉੱਧਰ ਜਾ ਕੇ ਕਰਦੇ ਹਾਂ ਗੱਲਬਾਤ।
ਚਲੋ ਆ ਗਿਆ ਜੀ।
ਹਾਂ ਆ ਜਾਓ ਜੀ। ਲੈ ਵਾਹ ਜੀ ਵਾਹ, ਸੋਨੀ ਨੂੰ ਤਾਂ ਫਿਰ ਗਰਮਾ ਗਰਮ ਚਾਹ ਮਿਲ ਰਹੀ ਹੈ, ਹੈਂ।
ਹੋਰ ਸੋਨੀ ਕੱਪੜੇ ਧੋ,
ਮੇਰੇ ਭੈਣ ਬੈਠੀ ਹੈਗੀ ਚਾਹ ਪਿਲਾਉਣ ਵਾਸਤੇ ਮੈਨੂੰ।
ਸੋਨੀ ਹੁਣ ਧੋ ਕੇ ਆਈ ਸੀ ਕੱਪੜੇ, ਮੈਂ ਕਿਹਾ ਤੇਜ਼ ਕਰ ਲਈਏ ਮਾੜੀ ਜੀ, ਹੁਣ ਇਹਨੂੰ ਚਾਹ ਚੂ ਪਿਆਈਏ, ਵਿਚਾਰੀ ਥੱਕ ਗਈ ਏ, ਬਹਿੰਦੀ ਤੇ ਹੈ ਕੋਈ ਨੀ, ਜਿੰਨਾ ਮਰਜ਼ੀ ਇਹਨੂੰ ਆਖੋ, ਸਾਰਾ ਕੰਮ ਸੰਭਾਲ ਲੈਂਦੀ ਏ ਘਰ ਦਾ।
ਹਾਂ ਸੋਨੀ, ਸੱਚੀ ਦੱਸੀ ਵੀ ਤੂੰ ਜਿਹੜੀ ਤੂੰ ਕਹਿੰਦੀ ਹੁੰਦੀ ਸੀ ਮੈਨੂੰ ਭੈਣ ਦੀ ਕਮੀ ਹੈ, ਤੇਰੀ ਪੂਰੀ ਹੋ ਗਈ ਕਿ ਨਹੀਂ?
ਮੇਰੇ ਭੈਣ ਦੇਖੋ ਕਿੰਨਾ ਵਧੀਆ ਕਹਿੰਦੀ ਹੈਗੀ।
ਹਾਂ,
ਮੇਰੇ ਹੁਣ ਭੈਣ ਕੋਈ ਟੈਨਸ਼ਨ ਹੀ ਨਹੀਂ, ਭੈਣ ਕੇ ਕਿਹਨੂੰ ਕਹਿੰਦੇ ਭੈਣ ਨਹੀਂ ਹੈਗਾ, ਮੇਰੇ ਤਾਂ ਭੈਣ ਵੀ ਦੇਖ ਲਓ ਹੈਗਾ। ਮੇਰੇ ਜਿੱਡੇ ਖੜੀ ਹੈਗੀ।
ਸਹੀ ਗੱਲ ਏ।
ਮੇਰੇ ਪੂਰਾ ਹੋ ਗਿਆ ਆਤਮਾ 'ਚ ਮੇਰੇ ਕਿ ਮੇਰੇ ਭੈਣ ਇੱਥੇ ਹੈਗੀ ਮੇਰੇ ਕੋਲ।
ਹਾਂ, ਤੇ ਸੋਨੀ, ਜਿਵੇਂ ਹੁਣ ਲੋਕ ਬਾਹਲੇ ਕਈ ਇਹ ਗੱਲਾਂ ਕਹਿੰਦੇ ਨੇ ਵੀ ਨਹੀਂ, ਖੂਨ ਦੇ ਰਿਸ਼ਤੇ ਤਾਂ ਖੂਨ ਦੇ ਹੁੰਦੇ ਨੇ, ਤੇ ਪਰ ਕੁਝ ਕੁ ਰਿਸ਼ਤੇ ਇਨਸਾਨੀਅਤ ਦੇ ਤੌਰ ਤੇ ਵੀ ਹੁੰਦੇ ਨੇ। ਜਿਵੇਂ ਆਪਾਂ ਕਈਆਂ ਨਾਲ ਕਿਸੇ ਨਾਲ ਪਿਆਰ ਪਾ ਲੈਂਦੇ ਆ, ਚਲੋ ਕੋਈ ਸਾਡੀ ਭੈਣ ਬਣ ਜਾਂਦੀ ਹੈ, ਕੋਈ ਭਰਾ ਬਣ ਜਾਂਦਾ ਹੈ, ਵੀ ਉਹ ਗੱਲ ਦੇ ਵਿੱਚ ਵੀ ਸਹੀ ਗੱਲ ਹੈ ਵੀ ਜਿਵੇਂ ਵੀ ਖੂਨ ਦਾ ਰਿਸ਼ਤਾ ਜ਼ਰੂਰੀ ਨਹੀਂ, ਵੀ ਭੈਣ ਭਰਾ ਤਾਂ ਪਿਆਰ ਦੇ ਹੁੰਦੇ ਨੇ, ਵੀ ਕੋਈ ਵੀ ਬਣ ਸਕਦਾ ਆਪਣਾ।
ਇਹ ਗੱਲ ਤਾਂ ਸਹੀ ਹੈਗਾ।
ਹਾਂ।
ਕਿ ਦੇਖੋ, ਖੂਨ ਕੇ ਰਿਸ਼ਤਾ ਥੋੜੀ ਹੁੰਦੇ ਹੈਗਾ, ਇਹ ਤਾਂ ਆਪਣਾ ਪਿਆਰ ਕੇ ਰਿਸ਼ਤੇ ਹੁੰਦੇ ਹੈਗਾ। ਮੈਂ ਦੀਦੀ ਘਰ ਕੰਮ ਕਰ ਰਹੀ ਸੀ ਤੇ ਮੈਨੂੰ ਕਿਹੜਾ ਇਹਨੇ ਫ੍ਰੀ 'ਚ ਕੰਮ ਕਰਾ ਰਹੀ ਸੀ, ਅਗਲੇ ਪੈਸੇ ਦੇ ਕੇ ਕੰਮ ਕਰਾਉਂਦੀ ਸੀ।
ਬਿਲਕੁਲ।
ਪਰ ਇਹਨੂੰ ਆਪਣਾ ਪਿਆਰ ਦੇ ਕੇ ਮੈਨੂੰ ਆਪਣਾ ਬਣਾ ਕੇ ਰੱਖੀ ਹੈਗੀ ਤੇ ਮੈਂ ਵੀ ਇਹਦਾ ਬਣੀ ਹੈਗੀ, ਘਰ ਕੇ ਮੈਂਬਰ ਜੈਸੇ ਸਮਝਣੇ ਲੱਗੇ ਤੇ ਮੈਂ ਵੀ ਆਪਣਾ ਭੈਣ ਸਮਝਦੀ।
ਠੀਕ ਹੈ, ਠੀਕ ਹੈ।
ਹੁਣ ਸਾਡੇ ਭੈਣ ਬਰਾਬਰ ਤੇ ਇਹੋ ਨੇ।
ਅੱਛਾ।
ਹੋਰ ਸਾਡੇ ਵੈਸੇ ਇਹਨੇ ਕੀ ਪਤਾ ਮੈਂ ਕਿਹੜੇ ਜਨਮ ਤੱਕ ਇਹਦਾ ਕਰਜ਼ੇ 'ਚ।
ਸੋਨੀ, ਤੂੰ ਮੈਨੂੰ ਐ ਦੱਸ ਵੀ ਤੈਨੂੰ ਪੰਜਾਬੀ ਵਧੀਆ ਲੱਗਦੀ ਬੋਲਣੀ ਕਿ ਹਿੰਦੀ?
ਮੈਨੂੰ ਤਾਂ ਭਾਵੇਂ ਪੰਜਾਬੀ ਬੁਲਾ ਲਓ, ਭਾਵੇਂ ਹਿੰਦੀ ਬੁਲਾ ਲਓ,
ਪਰ ਮੈਂ ਤਾਂ ਜਦੋਂ ਤੋਂ ਤੈਨੂੰ ਵੇਖਦਾ ਇਸ ਘਰ ਦੇ ਵਿੱਚ ਆਉਣਾ ਵੀ ਤੂੰ ਤਾਂ ਪੰਜਾਬੀ ਹੀ ਬੋਲਦੀ ਹੈ, ਕਦੀ ਹਿੰਦੀ ਬੋਲਦੀ ਤਾਂ ਤੈਨੂੰ ਦੇਖਿਆ ਨਹੀਂ ਮੈਂ।
ਪਰ ਮੈਂ ਰਿਹਾ ਹੈਗਾ ਬਚਪਨ ਸੇ ਤੇ ਮੈਂ ਤੇ ਪੰਜਾਬੀ ਹਿੰਦੀ ਚ ਇੰਨਾ ਨਹੀਂ ਬੋਲਣੇ ਆਉਂਦੇ ਹੈਗਾ। ਕਈ ਵਾਰ ਮਿਸ ਵੀ ਹੋ ਜਾਂਦੇ, ਪੰਜਾਬੀ ਤੇ ਬਹੁਤ ਸੌਖੀ ਬੋਲ।
ਹਾਂ, ਵੀ ਪੰਜਾਬੀ ਆ ਪੂਰਾ ਸਾਫ਼ ਬੋਲ ਲੈਂਦੀ ਐ।
ਹਾਂ, ਮੈਂ ਸੌਖੀ ਬੋਲ ਲੈਂਦੀ ਹੈਗਾ ਇਹ ਗੱਲ।
ਹਾਂ, ਤੇ ਜਿਵੇਂ ਮਤਲਬ ਲਾ ਲੈ ਵੀ ਬਿੱਲਾ ਤੂੰ ਵੀ ਉਸ ਗੱਲ ਦਾ ਪ੍ਰੂਫ ਕਰਤਾ ਵੀ ਜਿਵੇਂ ਵੀ ਥੋੜੀਆਂ ਬਾਲੀਆਂ ਪੰਜਾਬੀ ਦੇ ਵਿੱਚ ਵੀ ਆਪਣੇ ਮੂੰਹੋਂ ਗਾਲਾਂ ਨਿਕਲ ਜਾਂਦੀਆਂ, ਤੇ ਕਈ ਲੋਕ ਕਹਿੰਦੇ ਨੇ ਵੀ ਨਹੀਂ ਨਹੀਂ, ਇਹ ਤਾਂ ਸੋਨੀ ਕੋਲ ਇਹ ਤਾਂ ਪੂਰੀ ਪੰਜਾਬੀ ਨਹੀਂ ਬੋਲਦੀ, ਕਹਿਣ ਦੀਆਂ ਗੱਲਾਂ, ਇਹ ਤਾਂ ਮਤਲਬ ਹਿੰਦੀ ਬੋਲਣ ਵਾਲੀ ਹੈ, ਪੰਜਾਬੀ ਕਦੋਂ ਬੋਲਦੀ ਹੈ? ਇਹ ਗੱਲ ਸੱਚੀ ਹੈ ਕਿ ਝੂਠੀ?
ਇਹ ਸਾਰੇ ਗੱਲ ਝੂਠ ਬੋਲ ਰਹੀ ਲੋਕੋ ਜਿਹੜੇ ਕਹਿੰਦੇ ਹੈਗਾ ਕਿ ਬੋਲਣੇ ਨਹੀਂ ਆਉਂਦੇ। ਕਿਉਂ ਨਹੀਂ ਬੋਲਣੇ ਆਉਂਦੇ ਹੈਗਾ? ਤੁਹਾਡੇ 'ਚ ਮੂੰਹ ਲੱਗੀ ਹੈਗੇ ਚੰਮ ਤੇ, ਸਾਨੂੰ ਮੂੰਹ ਨਹੀਂ ਲੱਗੀ ਹੈਗਾ। ਤੁਹਾਡੇ ਤੇ ਰੱਬ ਨੇ ਜੀਭ ਬਣਾ ਕੇ ਦਿੱਤਾ, ਸਾਨੂੰ ਜੀਭ ਨਹੀਂ ਬਣਾ ਕੇ ਦਿੱਤਾ ਹੈਗਾ।
ਹਾਂ
ਹਾਂ, ਇਹ ਤਾਂ ਪਰਮਾਤਮਾ ਨੇ ਸਾਰੇ ਕੁਝ ਬਣਾਇਆ ਹੈਗਾ ਤੇ ਜਾਤੀ ਪਾਤੀ ਤੇ ਪਰਮਾਤਮਾ ਤੋਂ ਨਹੀਂ ਬਣਾਇਆ ਹੈਗਾ, ਆਪਣੇ ਲੋਕ ਬਣਾਈ ਹੈਗੀ। ਭਾਸ਼ਾ ਵੀ ਆਪਣੇ ਲੋਕ ਬਣਾਈ ਹੈਗਾ, ਪਰਮਾਤਮਾ ਥੋੜੀ ਨਾ ਭਾਸ਼ਾ ਬਣਾ ਕੇ ਭੇਜੀ ਹੈਗੀ।
ਹਾਂ
ਇਹ ਆਪਣੇ ਲੋਕ ਭਾਸ਼ਾ ਫਰੀ ਬਣਾਈ ਹੈਗਾ ਕਈ ਕਿਸਮ ਕੇ, ਕੋਈ ਅੰਗਰੇਜ਼ੀ ਬੋਲਤਾ ਹੈਗਾ, ਕੋਈ ਹਿੰਦੀ ਬੋਲਤੇ ਹੈਗਾ, ਕੋਈ ਠੈਠੀ ਸੇ ਬੋਲਤੇ ਹੈਗਾ, ਕੋਈ ਬੰਗਾਲੀ, ਕੋਈ ਭੋਜਪੁਰੀ।
ਹਾਂ। ਹੂੰ। ਹਾਂ, ਬਿਲਕੁਲ।
ਹਾਂ, ਤੋ ਕੋਈ ਪੰਜਾਬੀ ਬੋਲ, ਜਿਹੜਾ ਪੰਜਾਬ 'ਚ ਹੈਗਾ, ਕੋਈ ਮੁਕੇਰੀਆਂ 'ਚ ਦੇਖੋ ਪੂਰਾ ਹਿੰਦੀ ਭਾਸ਼ਾ ਚੱਲਦੀ ਹੈਗੀ।
ਹਾਂ,
ਅਸੀਂ ਰਿਹਾ ਹੈਗਾ ਸਾਰੇ ਦਿਨ ਪੰਜਾਬ 'ਚ ਤਾਂ ਪੰਜਾਬ ਕੀ ਭਾਸ਼ਾ ਸੁਣਦੀ ਹੈਗੀ। ਤੇ ਮੈਨੂੰ ਇਹ ਦਿਮਾਗ 'ਚ ਬੈਠ ਗਈ ਹੈਗਾ।
ਠੀਕ ਹੈ।
ਹੁਣ ਦੇਖੋ ਕਈ ਜਲਾਨੇ ਘਰ 'ਚ ਕੰਮ ਕਰਨਾ, ਬੱਚੇ ਨਾਲ, ਬੁੱਢੇ ਨਾਲ, ਸਿਆਣੇ ਨਾਲ, ਸਾਰੇ ਨਾਲ ਗੱਲ ਕਰਨਾ ਪੰਜਾਬੀ 'ਚ, ਤਾਂ ਮੂੰਹ 'ਚ ਤਾਂ ਆਦਤ ਪੈ ਹੀ ਜਾਂਦੇ ਹੈਗਾ। ਧੀਰੇ ਧੀਰੇ ਤਾਂ ਆਦਤ ਫੜ ਲੈਂਦੇ ਹੈਗਾ।
ਹਾਂ,
ਕੋਈ ਵੀ ਚੀਜ਼ ਹੁੰਦੇ, ਜਿੱਦਾਂ ਆਪਾਂ ਕੰਮ ਕਰਨੇ ਜਾਈਏ ਕੋਈ ਵੀ, ਤੇ ਧੀਰੇ ਧੀਰੇ ਆਪਾਂ ਹੈਬਿਟ ਬਣਾਈਏ ਤਾਂ ਬਣ ਜਾਂਦੇ ਹੈਗਾ।
ਬਿਲਕੁਲ
ਉਸ ਤਰ੍ਹਾਂ ਆਵਾਜ਼ ਕੇ ਵੀ ਹੁੰਦੇ ਹੈਗਾ ਕਿ ਆਪ ਜਿਸ ਤਰ੍ਹਾਂ ਕੇ ਆਪ ਬੋਲੋਗੇ ਉਸ ਤਰ੍ਹਾਂ ਮੈਂ ਵੀ ਹੌਲੀ ਹੌਲੀ ਹੈਬਿਟ ਬਣਾਇਆ ਤਾਂ ਮੈਨੂੰ ਹੈਬਿਟ ਬਣ ਗਈ ਬੋਲਣੇ ਦਾ।
ਬਿਲਕੁਲ। ਤੇ ਸੋਨੀ, ਜਿਵੇਂ ਹੁਣ ਲਾ ਲੈ ਵੀ ਆਪਣੇ ਜਿਵੇਂ ਹੁਣ ਇਧਰੋਂ ਪੰਜਾਬ 'ਚ ਬਾਹਰ ਜਾਂਦੇ ਨੇ, ਕੋਈ ਕੈਨੇਡਾ ਜਾਂਦਾ ਹੈ, ਕੋਈ ਅਮਰੀਕਾ ਜਾਂਦਾ ਹੈ ਤੇ ਕੋਈ ਹੋਰ ਦੇਸ਼ਾਂ 'ਚ ਜਾਂਦਾ ਹੈ, ਉਹਨਾਂ ਨੂੰ ਉੱਥੇ ਜਾ ਕੇ ਇੰਜ ਲੱਗਦਾ ਹੈ ਕਿ ਵੀ ਆਹ ਤਾਂ ਬਹੁਤ ਹੀ ਸੋਹਣਾ ਦੇਸ਼ ਹੈ। ਤੇ ਜਿਵੇਂ ਤੂੰ ਮਤਲਬ ਬਚਪਨ ਤੋਂ ਲਾ ਲੈ ਵੀ ਪੰਜਾਬ ਦੇ ਵਿੱਚ ਰਹਿ ਰਹੀ ਹੈ, ਤੈਨੂੰ ਪੰਜਾਬ ਕਿਵੇਂ ਦਾ ਲੱਗਦਾ ਹੈ? ਸੱਚੀ ਦੱਸੀ।
ਮੇਰੇ ਲਈ ਤਾਂ ਬਹੁਤ ਸੋਹਣਾ ਨੇ।
ਪੰਜਾਬ?
ਹਾਂ, ਲੋਕੋ ਭਾਵੇਂ ਮਾੜੀ ਹੋਵੇ, ਚੰਗੀ ਹੋਵੇ, ਉਹ ਗੱਲ ਵੱਖਰੀ ਹੈਗੀ, ਇਹ ਤਾਂ ਰੱਬ ਕੀ ਮਰਜ਼ੀ ਸੇ ਹੈ। ਰੱਬ ਵੀ ਨਹੀਂ ਕਿਸੇ ਨੂੰ ਕਹਿੰਦਾ ਮਾੜੀ ਚੰਗੀ ਬਣਨ ਵਾਸਤੇ, ਇਹ ਕਹਿੰਦੇ ਇੱਕ ਦੂਸਰੇ ਨੂੰ ਮਦਦ ਕਰੋ। ਕਿ ਜਾਂ ਕੋਈ ਦੁੱਖ ਸੁੱਖ 'ਚ ਹੈਗਾ, ਕੋਈ ਗਰੀਬ ਹੈਗਾ, ਕੋਈ ਅਮੀਰ ਹੈਗਾ, ਇੱਕ ਦੁੱਖ ਰਲ ਮਿਲ ਕੇ ਖਾਓ, ਰਲ ਮਿਲ ਕੇ ਵਰਤੋ, ਰੱਬ ਇਹੋ ਗੱਲ ਕਹਿੰਦੇ ਹੈਗਾ। ਪਰ ਲੋਕੋ ਨਾ ਕਈ ਜਲਨ ਵਾਲੇ ਵੀ ਹੁੰਦੇ ਹੈਗਾ, ਜਿਹਨੂੰ ਦਿਲ 'ਚ ਦਰਦ ਨਹੀਂ ਹੈਗਾ, ਕਿਸੇ ਨੂੰ ਮਾਂ ਪਿਓ ਕਾ ਜਾਂ ਕਿਸੇ ਕੇ ਵੀ ਪਿਆਰ ਨਹੀਂ ਪਾਇਆ ਹੈਗਾ, ਉਹਦੇ ਦਿਲ 'ਚ ਦਰਦ ਹੁੰਦੇ ਹੈਗਾ ਕਿ ਮਾਂ ਪਿਓ ਕਿਸ ਤਰ੍ਹਾਂ ਕੇ ਹੁੰਦੇ, ਭਾਈ ਭੈਣ ਕਿਸ ਤਰ੍ਹਾਂ ਕੇ ਹੁੰਦੇ। ਜਿਹਨੂੰ ਦਿਲ 'ਚ ਦਰਦ ਨਹੀਂ ਹੈਗਾ ਵੀਰ ਜੀ, ਉਹ ਤਾਂ ਇੱਕ ਰਾਵਣ ਸੇ ਵੀ ਬਦਤਰ ਹੈਗਾ। ਇਹ ਗੱਲ ਮੇਰੇ ਭਾਵੇਂ ਦੁਖੀ ਮੰਨ ਲਿਓ, ਭਾਵੇਂ ਸੁਖੀ ਮੰਨ ਲਿਓ, ਉਹ ਕਸਾਈ ਸੇ ਵੀ ਕਸਾਈ ਹੈਗਾ। ਦੇਖੋ ਜੀ, ਪੰਜਾਬ ਏਰੀਆ ਐਸਾ ਹੈਗਾ ਨਾ, ਉੱਚੇ ਥਾਂ ਹੈਗਾ, ਇੱਥੇ ਨਾ ਕੋਈ ਪਾਣੀ ਪੂਣੀ ਚੜ੍ਹਦੇ ਹੈਗਾ ਤੇ ਨਾ ਕੋਈ ਸੁੱਕਾ ਫੁੱਕਾ ਲੱਗਦੇ ਹੈਗਾ। ਇੱਥੇ ਤਾਂ ਬਹੁਤ ਵਧੀਆ ਫਸਲ ਫੁਸਲ ਹੋ ਜਾਂਦੇ ਕਿ ਜਿਸ ਤਰ੍ਹਾਂ ਲੋਕੋ ਆਪਣਾ ਛਿੱਟਾ ਵੀ ਚੁੱਕ ਕੇ ਖਾ ਲਵੇ ਜਾਂ ਘਰ 'ਚ ਝਾੜੂ ਪੋਛਾ ਵੀ ਕਰਕੇ ਖਾ ਲਵੇ। ਬਹੁਤ ਵਧੀਆ ਜਗ੍ਹਾ ਹੈਗਾ ਕਿ ਬਹੁਤ ਵਧੀਆ ਸੋਹਣਾ ਵਧੀਆ ਜਗ੍ਹਾ ਹੈਗਾ। ਗੁਰੂ ਨਾਨਕ ਕੇ ਦੇਵ ਸੇ ਇਹ ਜਗ੍ਹਾ ਵਧੀਆ ਬਣਾ ਦਿੱਤਾ ਹੈਗਾ ਕਿ ਹਰ ਆਦਮੀ ਇੱਥੋਂ ਆ ਕੇ, ਕਈ ਦੇਸ਼ ਕੇ ਲੋਕੋ ਆ ਕੇ ਇੱਥੋਂ ਕਮਾ ਕੇ ਖਾਂਦੇ ਹੈਗਾ, ਲੈ ਕੇ ਵੀ ਜਾਂਦੇ ਹੈਗਾ। ਇਹੋ ਗੱਲ ਨਹੀਂ ਹੈਗਾ, ਆਪਾਂ ਪੰਜਾਬ ਨੂੰ ਕਾਹਤੋਂ ਮਾੜਾ ਸਮਝੀਏ। ਕਿਹੜਾ ਭਈਆ ਇੱਥੋਂ ਨਹੀਂ ਆਉਂਦੇ ਕੰਮ ਕਰਨੇ, ਇਹ ਗੱਲ ਦੱਸੋ।
ਹਾਂ।
ਕਿਹੜੇ ਦੁਨੀਆ ਕੇ ਭਈਆ ਇੱਥੋਂ ਨਹੀਂ ਆਉਂਦੇ ਕੰਮ ਕਰਨੇ? ਤੇ ਕਿਹੜੇ ਮੁਲਕ 'ਚ ਭਈਆ ਰਾਣੀ ਨਹੀਂ ਬਸਿਆ ਹੈਗਾ, ਇਹ ਗੱਲ ਦੱਸੋ। ਸਭ ਤਾਂ ਇੱਥੋਂ ਖਾਂਦੇ ਹੈਗਾ, ਕਰਕੇ ਖਾਂਦੇ ਹੈਗਾ। ਭਾਵੇਂ ਜਿਸ ਤਰ੍ਹਾਂ ਕੇ ਕਰਕੇ ਖਾਵੇ, ਚਾਹੇ ਫੈਕਟਰੀ 'ਚ ਜਾਂ ਕੁਝ ਵੀ ਕਰਕੇ ਖਾਂਦੇ ਹੈਗਾ, ਖਾਂਦੇ ਹੈਗਾ, ਪੰਜਾਬ 'ਚੋਂ ਕਰਕੇ ਖਾਂਦੇ ਹੈਗਾ। ਤੇ ਪੰਜਾਬ 'ਚ ਸੁੱਖ ਮਿਲਦੀ ਹੈਗਾ, ਤਾਂ ਆਪਾਂ ਪੰਜਾਬ ਕੇ ਸਿਫਤਾਂ ਇਸ ਲਈ ਕੇ ਕਰਦੇ ਹੈਗਾ ਕਿ ਦੇਖੋ, ਆਦਮੀ ਜਿਸ ਤਰ੍ਹਾਂ ਕੇ ਹੋਵੇ, ਕੋਈ ਮਾੜੇ ਵੀ ਹੁੰਦੇ, ਕੋਈ ਚੰਗੇ ਵੀ ਹੁੰਦੇ। ਕਈ ਲੋਕੋ ਕੋਈ ਕੰਮ ਕਰਾ ਕੇ ਪੈਸੇ ਵੀ ਨਹੀਂ ਦਿੰਦੇ ਹੈਗਾ, ਕਈ ਦੇ ਵੀ ਦਿੰਦੇ ਹੈਗਾ। ਮੈਂ ਸਭ ਸੇ ਵਧੀਆ ਇਹੋ ਗੱਲ ਸਮਝੂੰਗੀ ਪੂਰਾ ਪੰਜਾਬ 'ਚ ਕਿ ਮੈਂ ਜਿਹਦੇ ਘਰ 'ਚ ਹੁਣ ਖੜੀ ਹੈਗਾ, ਕੰਮ ਕਰ ਰਹੀ ਹੈਗਾ, ਉਹਦੇ ਵਰਗੇ ਜੀ ਕਿੱਥੇ ਵੀ ਨਹੀਂ।
ਬਿਲਕੁਲ। ਤੇ ਸੋਨੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ ਵੀ ਤੂੰ ਪੰਜਾਬੀ 'ਚ ਗਾਣੇ ਬਹੁਤ ਵਧੀਆ ਸੁਣਾਉਂਦੀ ਐ, ਕੋਈ ਪੰਜਾਬੀ 'ਚ ਇੱਕ ਅੱਧਾ ਗਾਣਾ ਸੁਣਾ ਦੇ।
ਚਿੱਟੇ ਸੂਟ ਤੇ ਦਾਗ ਪੈ ਗਏ ਗਲੀ ਵਿਚਕਾਰਾਂ, ਕਨੀਆਂ ਤੇ ਜਾ ਕੇ ਮੈਂ ਬਿਤ ਗਈ। ਮੈਂ ਕੀ ਕਰਾਂ ਦਿਲਦਾਰਾ, ਕਨੀਆਂ ਤੇ ਜਾ ਕੇ ਮੈਂ ਬਿਤ ਗਈ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਇੱਕ ਹੋਰ ਜਿਹੜਾ ਹੋਰ ਸੁਣਾ ਦਿਓ ਕੋਈ ਠੰਡ ਵਿੱਚ ਬੈਠੇ।
ਠੰਡ ਵਿੱਚ ਬੈਠੀ ਅੱਧੀ ਰਾਤ ਲੰਘੇ, ਰੱਖ ਮੁੰਡਾ ਹੌਸਲਾ ਜ਼ਰੂਰ ਆਉਂਗੇ।
ਮਤਲਬ ਜਾਣੀ ਕਿ ਇਹ ਗਾਣੇ ਵਧੀਆ ਲੱਗਦੇ ਨੇ ਤੈਨੂੰ ਪੰਜਾਬੀ?
ਹਾਂ ਜੀ।
ਵੀ ਪੂਰੇ ਐਨ ਵਧੀਆ ਹੈ?
ਹਾਂਜੀ।
ਹਾਂ, ਕਦੀ ਨੱਚੀ ਵੀ ਆ ਪੰਜਾਬੀ ਗਾਣਿਆਂ ਤੇ?
ਨੱਚਿਆ ਤਾਂ ਨਹੀਂ ਹੈਗਾ। ਹਾਂ। ਤੋ ਮੈਂ ਕਦੀ ਪਾਰਟੀ ਪੁਲਟੀ ਚ ਗਿਆ ਨਹੀਂ ਹੈਗਾ, ਮੈਂ ਆਪਣੇ ਕੰਮ 'ਚ ਬਿਜ਼ੀ ਰਹਿੰਦੇ ਹੈਗਾ ਜੀ। ਮੈਂ ਗਰੀਬ ਆਦਮੀ, ਇੰਨਾ ਪੈਸੇ ਨਹੀਂ ਪੁੱਗਦਾ ਹੈਗਾ, ਸਾਨੂੰ ਖਾਣ ਪੀਣ 'ਚ ਤਕਲੀਫ ਹੋ ਜਾਂਦੇ ਹੈਗਾ।
ਠੀਕ ਹੈ।
ਪਰ ਕੋਈ ਰਿਸ਼ਤਾ ਫਿਸ਼ਤਾ ਹੋਵੇ ਤੇ ਜੇ ਕੋਈ ਸੱਦੂਗਾ ਤਾਂ ਜਾ ਸਕਦੀ, ਜੇ ਕੋਈ ਮੈਨੂੰ ਕੋਈ ਸੱਦਤੀ ਨਹੀਂ ਹੈਗਾ ਤਾਂ ਮੈਂ ਕਿਸੇ ਕੇ ਘਰ ਨਹੀਂ ਬੇਫਾਲਤੂ ਕੇ ਜਾਂਦੀ ਹੈਗਾ।
ਨਾ ਕਿਸੇ ਕੇ ਘਰ ਮੇਰੇ ਆਦਤ ਹੈਗਾ ਕਿ ਮੂੰਹ ਚੁੱਕ ਕੇ ਚੱਲ ਜਾਵਾਂ ਮੈਂ ਕੋਈ ਪਾਰਟੀ ਪੁਲਟੀ 'ਚ। ਜੇ ਤੁਸੀਂ ਸੱਦੋਗਾ ਤਾਂ ਅਸੀਂ ਜਾ ਸਕਦੇ ਹੈਗਾ, ਜੇ ਨਹੀਂ ਸੱਦਤੇ ਹੈਗਾ ਤਾਂ ਆਪਾਂ ਇਹੋ ਕੰਮ ਨਹੀਂ ਕਰਦੇ ਹੈਗਾ।
ਠੀਕ ਹੈ।
ਕਿ ਫਾਲਤੂ ਕਿਸੇ ਕੇ ਘਰ ਡੂੰਗਾ ਲੈ ਕੇ ਦੌੜ ਜਾਵਾਂ।
ਠੀਕ ਹੈ।
ਤੇ ਜਿੰਨੇ ਆਪਾਂ ਕਮਾਂਦੇ ਹੈਗਾ, ਓਨੇ ਖਾ ਲੈਂਦੇ ਹੈਗਾ।
ਠੀਕ ਹੈ।
ਕਿਉਂ ਸਾਨੂੰ ਤਾਂ ਕੋਈ ਹੈ ਨਹੀਂ ਇੱਥੇ ਮਾਂ ਪਿਓ ਵੀ, ਜੇ ਕੋਈ ਭਰਾ ਭੈਣ, ਜੇ ਕੋਈ ਪਾਰਟੀ ਕਰੂਗਾ ਜਾਂ ਕੁਝ ਵੀ ਕਰੂਗਾ ਤਾਂ ਆਪਾਂ ਖੁਸ਼ੀ ਮਨਾਈਏ ਜਾਂ ਦਿਨ ਤਿਉਹਾਰ 'ਚ ਤਾਂ ਸਾਨੂੰ ਖੁਸ਼ੀ ਕੀ ਦੁਨੀਆ ਨਹੀਂ ਹੈਗਾ। ਕਿਉਂ ਅਸੀਂ ਭਾਜੀ ਹੈਗਾ ਬਹੁਤ ਜ਼ਿਆਦਾ ਗਰੀਬ, ਕਿਰਾਏ ਭਾੜੇ 'ਚ ਬੈਠੇ ਹੈਗਾ, ਆਪਾਂ ਟੈਨਸ਼ਨ ਲੈ ਕੇ ਬੈਠਦੇ ਰਹਿੰਦੇ ਹੈਗਾ ਕਿ ਆਪਾਂ ਕਿਰਾਇਆ ਭਰਨਾ ਹੈਗਾ, ਹਾਂ, ਰੋਟੀ ਖਾਣਾ ਹੈਗਾ, ਲੀੜਾ ਕਪੜਾ ਵੀ ਲੈਣਾ ਹੈਗਾ, ਤੇਲ ਸਾਬਣ ਵੀ ਦੇਖਣਾ, ਬੱਚੇ ਕੇ ਇਲਾਜ ਵੀ ਦੇਖਣਾ ਹੈਗਾ। ਦੇਖੋ, ਮੇਰਾ ਮੁੰਡਾ 8.5 ਸਾਲ ਕੇ ਹੋ ਗਿਆ, ਹੁਣ ਮੈਂ ਪੜ੍ਹਾ ਨਹੀਂ ਸਕਤੀ ਹੈਗਾ। ਜੇ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਇਹਨੂੰ ਪੜ੍ਹਾ ਵੀ ਲੈਂਦੇ। ਹਾਂ, ਤਾਂ ਮੇਰੇ ਕੋਲ ਪੈਸਾ ਨਹੀਂ ਹੈਗਾ। ਇੱਥੇ ਕੇ ਪੰਜਾਬ ਕੇ ਲੋਗੋਂ ਨਾ, ਮੈਂ 12 ਬਹਾਨੇ ਕਰਤੇ ਹੈਗਾ ਕਿ 8.5 ਸਾਲ ਕੇ ਹੋ ਗਿਆ, ਦੂਸਰੇ ਸਕੂਲ ਚ ਪਾਓ, ਜਨਮਦਿਨ ਕੇ ਕਾਗਜ਼ ਦਿੱਤਾ ਹੈਗਾ, ਪੜ੍ਹਤੇ ਨਹੀਂ ਹੈਗਾ, पीछे ਹੋ ਗਿਆ, आगे ਹੋ ਗਿਆ। पीछे ਹੋ ਗਿਆ ਤਾਂ ਪਹਿਲੇ ਚ ਜਾ ਸਕਤੀ ਬੱਚਾ। ਉਹ ਵੀ ਨਹੀਂ ਸੁਣਵਾ ਲੈਂਦੇ ਹੈਗਾ। ਸਾਡੇ ਨੇ ਬਿਹਾਰ ਕਾ ਆਧਾਰ ਕਾਰਡ ਸੀ, ਤਾਂ ਮੈਂ ਇੱਥੋਂ ਕੋਈ ਬਣਾ ਕੇ ਵੀ ਨਹੀਂ ਦਿੰਦੇ, ਕੋਈ ਐਮਸੀ ਨਹੀਂ ਸੁਣਦੀ, ਨਾ ਕੋਈ ਸਾਡਾ ਸੁਣਦੀ ਹੈਗਾ ਕਿ ਸਾਡਾ ਗੱਲ ਕੀ, ਜੇ ਆਪਾਂ ਬਣਾ ਕੇ ਕੁਝ ਵੀ ਆਗੇ ਕਰੀਏ, ਸਾਡਾ ਬੱਚੇ ਵੀ ਨਹੀਂ ਪੜ੍ਹ ਸਕਦੇ ਹੈਗਾ ਜੀ, ਤਾਂ ਆਪਾਂ ਸਾਨੂੰ ਟੈਨਸ਼ਨ ਇਹੋ ਰਹਿੰਦੇ ਹੈਗਾ। ਤਾਂ ਕੋਈ ਦਿਨ ਤਿਉਹਾਰ ਏਦਾਂ ਨਹੀਂ ਖੁਸ਼ਹਾਲੀ ਮਨਾ ਸਕਦੇ ਹੈਗੇ, ਸਾਡੇ ਕੋਲ ਇੰਨਾ ਪੈਸੇ ਨਹੀਂ ਹੁੰਦੇ ਹੈਗਾ।
ਠੀਕ ਹੈ।
ਕਿਉਂ ਆਪਾਂ ਪੇਟ ਬਰਾਬਰ ਕਮਾਉਂਦੇ ਹੈਗਾ ਵੀਰ ਜੀ, ਆਟਾ ਚਾਵਲ ਮਿਲ ਜਾਂਦੇ, ਰੋਟੀ ਪਾਣੀ, ਲੀੜਾ ਕਪੜਾ, ਉਹ ਬਹੁਤ ਹੈਗਾ, ਆਪਣੇ ਬੱਚੇ ਨੂੰ ਪਾਲ ਰਹੇ, ਉਹ ਬਹੁਤ ਹੈਗਾ। ਸਾਡੇ ਬੱਚੇ ਵਾਸਤੇ ਇੰਨਾ ਪੈਸਾ ਨਹੀਂ ਹੈਗਾ ਕਿ 10-20 ਹਜ਼ਾਰ ਰੁਪਇਆ ਲਗਾ ਕੇ ਕੋਈ ਕਨਵੈਂਟ 'ਚ, ਕੋਈ ਸਕੂਲ 'ਚ ਜਾਂ ਕੋਈ ਪ੍ਰਾਈਵੇਟ 'ਚ ਜਾਂ ਕੋਈ ਟਿਊਸ਼ਨ 'ਚ ਪੜ੍ਹਾ ਲਾਉਂਗੇ ਬੱਚੇ ਨੂੰ। ਸਾਡਾ ਇਹੋ ਜ਼ਿੰਦਗੀ ਹੈਗਾ ਕਿ ਸਾਡਾ ਜ਼ਿੰਦਗੀ ਪਲ ਗਈ, ਉਹ ਬਹੁਤ ਹੈਗੀ।
ਇਹ ਸੋਨੀ, ਜਿਵੇਂ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਮਸ਼ਹੂਰ ਸਿੰਗਰ ਹੋਇਆ, ਪਹਿਲਾਂ ਤਾਂ ਚੱਲ ਬਹੁਤ ਜ਼ਿਆਦੇ ਹੋਏ ਨੇ, ਹੁਣ ਜਿਹੜਾ ਪਿੱਛੇ ਜਿਹੇ ਜਿਹਦੀ ਮੌਤ ਹੋ ਗਈ ਸੀ, ਉਹਨੂੰ ਗੋਲੀਆਂ ਮਾਰ ਕੇ ਤੇ ਕੁਝ ਲੋਕਾਂ ਨੇ ਮਤਲਬ ਉਹਨੂੰ ਮਾਰ ਦਿੱਤਾ ਸੀ, ਸਿੱਧੂ ਮੂਸੇਵਾਲਾ, ਉਹਦਾ ਨਹੀਂ ਕੋਈ ਗੀਤ ਆਉਂਦਾ?
ਦੇਖੋ, ਆਂਦੇ ਤਾਂ ਬਥੇਰੇ ਕੁਝ, ਪਰ ਜੀ ਹੁਣ ਇੰਨਾ ਨਹੀਂ ਕਹਿ ਸਕਤੀ ਹੈਗਾ, ਟਾਈਮ ਵੀ ਵਾਧੂ ਹੋ ਗਈ ਹੈਗਾ ਮੇਰੇ ਪਾਸ। ਅੱਛਾ। ਤਾਂ ਮੈਂ ਘਰ ਜਾਣੀ ਹੈਗਾ।
ਠੀਕ ਹੈ।
ਮੇਰੇ ਪਾਸ ਮੇਰੇ ਬੱਚੇ ਨੇ ਖੜੀ ਹੈਗੀ।
ਠੀਕ ਹੈ।
ਤੇ ਹੁਣ ਟਾਈਮ ਤਾਂ 5 ਵਜ ਗਏ ਹੈਗਾ, ਫਿਰ ਕਿਸੇ ਦਿਨ ਤੈਨੂੰ ਸੁਣਾਵਾਂਗੇ ਗਾਣੇ।
<laughs> ਠੀਕ ਹੈ, ਚੱਲ ਕੋਈ ਗੱਲ ਨਹੀਂ। ਸੋਨੀ ਵਿਚਾਰੀ ਨੇ ਘਰ ਜਾਣਾ ਹੈ ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਤੇ ਆਂਦੀ ਏ ਵੀ ਜਵਾਕ ਮੇਰਾ ਖੜਾ ਹੈ ਤੇ ਜਾ ਕੇ ਕੋਈ ਰੋਟੀ ਪਾਣੀ ਦਾ ਕਰਨਾ ਹੈ। ਤੇ ਚਲੋ ਜੀ, ਫੇਰ ਜਲਦੀ 'ਚ ਅਗਲਾ ਵਲੌਗ ਲੈ ਕੇ ਤੇ ਸੋਨੀ ਦੇ ਨਾਲ ਆਪਾਂ ਕਰਾਵਾਂਗੇ ਗੱਲਬਾਤ। ਤੇ ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ। ਚੰਗਾ ਜੀ, ਹੈਂ।
ਚੰਗਾ ਜੀ।
ਠੀਕ ਹੈ।